ਨਕਲੀ ਸ਼ਰਾਬ ਵਿਰੁੱਧ ਪੰਜਾਬ ਦੀ ਲੜਾਈ ਨੂੰ ਮਿਲੀ ਵੱਡੀ ਸਫਲਤਾ ਪਟਿਆਲਾ ਪੁਲਿਸ ਤੇ ਆਪਕਾਰੀ ਵਿਭਾਗ ਵੱਲੋਂ 600 ਲੀਟਰ ਮੀਥਨੋਲ ਕੈਮੀਕਲ ਜ਼ਬਤ ਦਿੱਲੀ ਤੋਂ ਪੰਜਾਬ ਆਰੀ ਮੀਥਨੋਲ ਦੀ ਖੇਪ ਦੇ ਮਜੀਠਾ ਨਕਲੀ ਸ਼ਰਾਬ ਮਾਮਲੇ ਨਾਲ ਤਾਰ ਜੁੜੇ ਹੋਣ ਦਾ ਖਦਸ਼ਾ ਨਕਲੀ ਸ਼ਰਾਬ ਦੇ ਤਸਕਰਾਂ ਵਿਰੁੱਧ ਪਟਿਆਲਾ ਪੁਲਿਸ ਤੇ ਆਪਕਾਰੀ ਵਿਭਾਗ ਦੀ ਸਾਂਝੀ ਟੀਮ ਵੱਲੋਂ ਵੱਡੀ ਕਾਰਵਾਈ ਨਕਲੀ ਤੇ ਜ਼ਹਿਰੀਲੀ ਸ਼ਰਾਬ ਵਿਰੁੱਧ ਪੰਜਾਬ ਦੀ ਲੜਾਈ ਨੂੰ ਅੱਜ ਵੱਡੀ ਸਫਲਤਾ ਮਿਲੀ ਹੈ ਇਸ ਲੜਾਈ ਤਹਿਤ ਮਹੱਤਮਾਤਮਪੂਰਨ ਕਦਮ ਚੁੱਕਦਿਆਂ ਪਟਿਆਲਾ ਜ਼ਿਲ੍ਹਾ ਪੁਲਿਸ ਨੇ ਆਪਕਾਰੀ ਵਿਭਾਗ ਨਾਲ ਮਿਲ ਕੇ 600 ਲੀਟਰ ਮੀਥਨੋਲ ਕੈਮੀਕਲ ਦੀ ਵੱਡੀ ਖੇਪ ਜ਼ਬਤ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ ਇਸ ਫੜੇ ਗਏ ਮੀਥਨੋਲ ਕੈਮੀਕਲ ਦੀ ਵਰਤੋਂ ਨਜਾਇਜ਼ ਸ਼ਰਾਬ ਦੇ ਉਤਪਾਦਨ ਵਿੱਚ ਕੀਤੇ ਜਾਂਦਾ ਸ਼ੱਕ ਹੈ ਇਹ ਖੁਲਾਸਾ ਪਟਿਆਲਾ ਦੇ ਜ਼ਿਲ੍ਹਾ ਪੁਲਿਸ ਮੁਖੀ ਬਰਨ ਸ਼ਰਮਾ ਨੇ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਸ਼ੰਭੂ ਬਨੂੜ ਰੋਡ ਤੇ ਤੇਪਲਾ ਪੁਲਿਸ ਚੌਂਕੀ ਨੇੜੇ ਫੜੇ ਗਏ ਟਰੱਕ ਕੋਲ ਪ੍ਰੈਸ ਕਾਨਫਰੰਸ ਦੌਰਾਨ ਐਸਐਸਪੀ ਬਰुण ਸ਼ਰਮਾ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ ਨੂੰ ਨਸ਼ਾ ਮੁਕਤ ਕਰਨ ਲਈ ਚਲਾਈ ਜਾ ਰਹੀ ਮਹਿੰਮ ਯੋਧ ਨਸ਼ਾ ਵਿਰੁੱਧ ਤਹਿਤ ਨਕਲੀ ਸ਼ਰਾਬ ਦੇ ਕਾਰੋਬਾਰ ਨੂੰ ਰੋਕਣ ਲਈ ਪਟਿਆਲਾ ਪੁਲਿਸ ਨੇ ਡੀਜੀਪੀ ਗੌਰਵ ਯਾਦਵ ਦੇ ਨਿਰਦੇਸ਼ਾਂ ਤਹਿਤ ਇਹ ਬਰਾਮਦਗੀ ਕੀਤੀ ਹੈ ਐਸਐਸਪੀ ਨੇ ਦੱਸਿਆ ਕਿ ਅੱਜ ਸਵੇਰੇ ਅੰਮ੍ਰਿਤਸਰ ਦੇ ਮਜੀਠਾ ਵਿਖੇ ਨਕਲੀ ਸ਼ਰਾਬ ਦੇ ਮੰਦਭਾਗੀ ਘਟਨਾ ਸਾਹਮਣੇ ਆਉਣ ਤੋਂ ਬਾਅਦ ਡੀਆਈਜੀ ਵਾਰਡਰ ਰੇਂਜ ਵੱਲੋਂ ਇਹ ਸੂਚਨਾ ਮਿਲੀ ਸੀ ਕਿ ਦਿੱਲੀ ਦੇ ਟਰਾਂਸਪੋਰਟਰ ਨਗਰ ਤੋਂ ਮੀਥਨੋਲ ਕੈਮੀਕਲ ਦੀ ਖੇਪ ਪੰਜਾਬ ਆ ਰਹੀ ਹੈ ਇਸ ਤੇ ਡੀਜੀਪੀ ਪੰਜਾਬ ਵੱਲੋਂ ਆਦੇਸ਼ ਮਿਲਣ ਤੇ ਪਟਿਆਲਾ ਪੁਲਿਸ ਨੇ ਆਪਕਾਰੀ ਵਿਭਾਗ ਨਾਲ ਮਿਲ ਕੇ ਤੁਰੰਤ ਚੌਕਸੀ ਵਰਤੇ ਹੋਏ ਨਕਲੀ ਸ਼ਰਾਬ ਦੇ ਤਸਕਰਾਂ ਵਿਰੁੱਧ ਤੁਰੰਤ ਕਾਰਵਾਈ ਕਰਦਿਆਂ ਇਸ ਮੀਥਨੋਲ ਦੀ ਖੇਪ ਨੂੰ ਜ਼ਬਤ ਕਰ ਲਿਆ ਹੈ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਜਤਿੰਦਾ ਲਕੀਨਾ ਦੀਪਕ ਕੁਮਾਰ ਦੀ ਰਿਪੋਰਟ ਸਰ ਅੱਜ ਤੇ ਪ੍ਰੈਜ਼ੈਂਟਿੰਗ ਕਰਨ ਦੇ ਕੋਈ ਜਾਣਕਾਰੀ ਦੇਖੋ ਅੱਜ ਇੱਕ ਬਹੁਤ ਮਹੱਤਵਪੂਰਨ ਜਿਹੜੀ ਆ ਰਿਕਵਰੀ ਹੋਈ ਆ ਮਨਜੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੈ ਜਿਹੜਾ ਜਿਵੇਂ ਕਿ ਅੱਜ ਆਪਾਂ ਨੂੰ ਪਤਾ ਆ ਕਿ ਅੰਮ੍ਰਿਤਸਰ ਏਰੀਆ ਚ ਸਵੇਰੇ ਅੱਜ ਇੱਕ ਬਹੁਤ ਹੀ ਮੰਦ ਭਾਗੀ ਘਟਨਾ ਨੇ ਜਿਹੜਾ ਅੰਜਾਮ ਲਿਆ ਜਿਹਦੇ ਚ ਕੋਈ 18 ਕਿ ਲੋਕਾਂ ਦੀ ਜਿਹੜੀ ਸਪੂਰੀਅਸ ਲਕਰ ਹੁੰਦੀ ਆ ਉਹ ਪੀਂ ਕੇ ਕਰਕੇ ਉਹਨਾਂ ਦੀ ਮੌਤ ਹੋਈ ਆ ਤੇ ਸਵੇਰੇ ਸਾਨੂੰ ਬਾਰਡਰ ਏਰੀਆ ਤੋਂ ਡੀਆਈਜੀ ਬਾਰਡਰ ਜ਼ੋਨ ਸਾਹਿਬ ਤੋਂ ਇਨਫੋਰਮੇਸ਼ਨ ਸਿੱਗੀ ਕਿ ਦਿੱਲੀ ਤੋਂ ਇੱਕ ਟਰਾਂਸਪੋਰਟ ਨਗਰ ਤੋਂ ਬਹੁਤ ਹੀ ਵੱਡੀ ਕਨਸਾਈਨਮੈਂਟ ਜਿਹੜੀ ਆ ਜਿਹੜੀ ਕਿ ਮੀਥਨੋਲ ਮਿਕਸ ਕੈਮੀਕਲ ਹੈਗਾ ਜੀਦੇ ਰਾਹੀਂ ਜਰੀਲੀ ਸ਼ਰਾਬ ਅੱਗੇ ਵੀ ਜਿਹੜੀ ਆ ਉਹ ਬਣਾਈ ਜਾ ਸਕਦੀ ਸੀ ਤੇ ਜੇਕਰ ਸ਼ਰਾਬ ਬਣਾਈ ਜਾਂਦੀ ਤੇ ਕਈ 100 ਲੋਕਾਂ ਦੀ ਜਿਹੜੀ ਆ ਇਹਦਾ ਸੇਵਨ ਕਰਕੇ ਜਾਨ ਜਾ ਸਕਦੀ ਸੀ ਤੇ ਰਮਨ ਜੋ ਬੀਜਪੀ ਪੰਜਾਬ ਨੇ ਸਾਨੂੰ ਹੁਕਮ ਦਿੱਤਾ ਕਿ ਡੀਆਈਜੀ ਬਾਰਡਰ ਦੀ ਇਸ ਇਨਫੋਰਮੇਸ਼ਨ ਨੂੰ ਅੱਗੇ ਡਵੈਲਪ ਕੀਤਾ ਜਾਵੇ ਤੇ ਅੱਜ ਐਸਪੀਡੀ ਪਟਿਆਲਾ ਗੁਰਬੰਸ ਬੈਂਸ ਡੀਐਸਪੀ ਕਨੌਰ ਹਰਮਨ ਚੀਮਾ ਤੇ ਐਸਐਚਓ ਸ਼ੰਭੂ ਹਰਪ੍ਰੀਤ ਸਿੰਘ ਤੇ ਜਿਹੜੇ ਪਟਿਆਲਾ ਐਕਸਾਈਜ਼ ਡਿਪਾਰਟਮੈਂਟ ਦੀ ਟੀਮ ਆ ਅਸੀਂ ਸਾਰਿਆਂ ਨੇ ਰਲ ਕੇ ਇੱਕ ਸਾਂਝਾ ਆਪਰੇਸ਼ਨ ਦੇ ਤਹਿਤ ਇੱਕ ਪੀਬੀ 10 1577 ਨੰਬਰ ਟਰੱਕ ਜਿਹੜਾ ਆ ਇਹ ਰਾਉਂਡ ਅਪ ਕੀਤਾ ਆ ਤੇ ਇਹਦੇ ਚੋਂ ਤਕਰੀਬਨ 600 ਲੀਟਰ ਜਿਹੜੀ ਮੀਥਨੋਲ ਮਿਕਸ ਕੈਮੀਕਲ ਆ ਗਿਆ ਉਹ ਅਸੀਂ ਬਰਾਮਦ ਕੀਤਾ ਹੈ ਤੇ ਇਹ ਇੱਕ ਬਹੁਤ ਵੱਡੀ ਰਿਕਵਰੀ ਆ ਕਿਉਂਕਿ ਜੇਕਰ ਇਹ కెమికਲ ਅੱਗੇ ਆਪਣੇ ਡੈਸਟੀਨੇਸ਼ਨ ਤੱਕ ਪਹੁੰਚ ਜਾਂਦਾ ਤੇ ਇਹਦੇ ਰਾਹੀਂ ਜ਼ਰੀਲੀ ਸ਼ਰਾਬ ਬਣਾ ਕੇ ਤੇ ਜੇਕਰ ਉਹਨੂੰ ਵੇਚਿਆ ਜਾਂਦਾ ਤੇ ਆਮ ਲੋਕੀ ਜੇਕਰ ਉਹਦਾ ਸੇਵਨ ਕਰਦੇ ਤੇ ਕਈ ਸੌ ਲੋਕਾਂ ਦੀ ਮੌਤ ਹੋ ਸਕਦੀ ਸੀ ਪਰਮਾਨਜੋਗ ਡੀਜੀਪੀ ਪੰਜਾਬ ਦੇ ਹਦਾਇਤਾਂ ਮੁਤਾਬਕ ਮਾਨਜੋਗ ਸੀਐਮ ਪੰਜਾਬ ਦੇ ਹਦਾਇਤਾਂ ਮੁਤਾਬਕ ਅਸੀਂ ਇਮੀਡੀਏਟਲੀ ਜਿਹੜੀ ਸੂਰੇ ਸਾਡੇ ਕੋਲੇ ਇਨਪੁੱਟ ਆਈ ਸੀ ਉਹਦੇ ਤੇ ਕੰਮ ਕੀਤਾ ਤੇ ਬਿਲਕੁਲ ਮੈਂ ਪ੍ਰੋਐਕਟਿਵਲੀ ਤੇ ਸਵਿਫਟਲੀ ਕੰਮ ਕਰਦੇ ਹੋਏ ਅਸੀਂ ਜਿਹੜੀ ਆ ਇਹ ਟਰੱਕ ਨੂੰ ਇਹ ਦੇਖ ਸਕਦੇ ਆ ਆਪਾਂ ਟਰੱਕ ਪਿੱਛੇ ਹੀ ਖੜਿਆ ਆ ਤੇ ਇਸ ਟਰੱਕ ਨੂੰ ਅਸੀਂ ਰਾਉਂਡ ਅਪ ਕਰਕੇ ਤੇ ਇਹਦੇ ਤੋਂ 600 ਲੀਟਰ ਪਲੱਸ ਮੀਥਨੋਲ ਮਿਕਸ ਕੈਮੀਕਲ ਜਿਹੜਾ ਉਹ ਬ੍ਰਾਹਮਤ ਕੀਤਾ ਤੇ ਕਾਫੀ ਆਪਾਂ ਦੇਖ ਸਕਦੇ ਆ ਕਿ ਸਵੇਰੇ ਜਿਹੜੀ ਇੱਕ ਹੂਚ ਟ੍ਰੈਜੇਡੀ ਉੱਥੇ ਅੰਮ੍ਰਿਤਸਰ ਏਰੀਆ ਚ ਹੋਈ ਸੀ ਤੇ ਉਸੇ ਦੀ ਲੜੀ ਚ ਅੱਗੇ ਅਸੀਂ ਇਹ ਰਿਕਵਰੀ ਕੀਤੀ ਤੇ ਇਹਦੇ ਰਾਹੀਂ ਕਾਫੀ ਵੱਡਾ ਜਿਹੜਾ ਜਾਨੀ ਮਾਲੀ ਨੁਕਸਾਨ ਸੀ ਉਹਨੂੰ ਟਾਲਿਆ ਜਾ ਸਕਦਾ ਸਰ ਕਿ ਤੁਹਾਨੂੰ ਆਜਾ ਕਿੱਥੇ ਜਾ ਰਿਹਾ ਸੀ ਦੇਖੋ ਇਹ ਜਿੰਨੀ ਹੁਣ ਤੱਕ ਸਾਡੇ ਕੋਲ ਇਨਫੋਰਮੇਸ਼ਨ ਆ ਇਹ ਕਨਸਾਈਨਮੈਂਟ ਜਿਹੜੀ ਆ ਇਹ ਦਿੱਲੀ ਤੋਂ ਤੁਰੀ ਸੀ ਦਿੱਲੀ ਦੇ ਟਰਾਂਸਪੋਰਟ ਨਗਰ ਏਰੀਏ ਤੋਂ ਇਹ ਤੁਰੀ ਸੀ ਤੇ ਅੱਗੇ ਕਿੱਥੇ ਜਾਣੀ ਸੀ ਕਿਹੜੇ ਜ਼ਿਲ੍ਹੇ 'ਚ ਜਾਣੀ ਸੀ ਤੇ ਅੱਗੇ ਇਹਦੀ ਕੀ ਕੀ ਦੁਰਵਰਤੋਂ ਹੋਣੀ ਸੀ ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਸਰ ਕਿੰਨੇ ਬੰਦੇ ਇਹਦੇ 'ਚ ਇਨਵੋਲ ਦੇਖੋ ਅਸੀਂ ਹੁਣ ਮੌਕੇ ਤੇ ਜਿਹੜਾ ਇੱਕ ਬੰਦਾ ਅਰੈਸਟ ਕੀਤਾ ਆ ਤੇ ਅੱਗੇ ਅਸੀਂ ਸਾਰਾ ਕੁਝ ਇੱਥੇ ਚ ਵੈਰੀਫਾਈ ਕਰ ਰਹੇ ਸੀਗੇ ਆ ਦੇਖੋ ਜੀ ਇਹ ਟਰੱਕ ਦੇ ਅੰਦਰ ਕਈ ਪ੍ਰਕਾਰ ਦੇ ਹੋਰ ਚੀਜ਼ਾਂ ਦੇ ਵੀ ਬਾਕਸ ਹੈਗੇ ਆ ਤੇ ਉਹ ਜਿਵੇਂ ਇਲੈਕਟ੍ਰੋਨਿਕ ਆਈਟਮ ਵੀ ਹੈਗੇ ਤੇ ਬਿਲਕੁਲੀ ਅੰਦਰ ਲੁਕੋ ਕੇ ਜਿਹੜੇ ਆ ਤਿੰਨ ਤੋਂ ਚਾਰ ਡਰਮ ਜਿਹੜੇ ਸੀਗੇ ਤੇ ਡਰਮਾਂ ਦੇ ਅੰਦਰ ਇਹ ਮੀਥਨੋਲ ਮਿਕਸ ਕੈਮੀਕਲ ਸੀਗਾ ਤੇ ਬੜੇ ਪ੍ਰੋਐਕਟਿਵਲੀ ਪਟਿਆਲਾ ਪੁਲਿਸ ਨੇ ਤੇ ਪਟਿਆਲੇ ਐਕਸਾਈਜ਼ ਦੀ ਟੀਮ ਨੇ ਜਿਹੜੀ ਸਾਨੂੰ ਇਨਫੋਰਮੇਸ਼ਨ ਡੀਆਈਜੀ ਬਾਰਡਰ ਜ਼ੋਨ ਤੋਂ ਆਈ ਸੀ ਉਹਦੇ ਤੇ ਅਸੀਂ ਕੰਮ ਕੀਤਾ ਤੇ ਬਹੁਤ ਵੱਡੀ ਇੱਕ ਘਟਨਾ ਨੂੰ ਜਿਹੜਾ ਟਾਲਿਆ ਜਾ ਸਕਿਆ ਸਰ ਕੋਵਿਡ ਟਾਈਮ ਦੇ ਵਿੱਚ ਜਿਵੇਂ ਕੋਵਿਡ ਟਾਈਮ ਦੇ ਵਿੱਚ ਵੀ ਇੱਥੇ ਈਸੀ ਕੀਸੀ ਏਰੀਆ ਨਾਲ ਕਨਸਰਨ ਸੀਗਾ ਸਾਰਾ ਸਿਸਟਮ ਇਹ ਵੀ ਲੱਗਦਾ ਕਿ ਉਹ ਦੇਖੋ ਜੀ ਅਸੀਂ ਉਹ ਸਾਰਾ ਵੈਰੀਫਾਈ ਕਰਾਂਗੇ ਫੋਰਵਰਡ ਐਂਡ ਬੈਕਵਰਡ ਲਿੰਕੇਜ ਦੇ ਸਾਰੇ ਇਹਦੇ ਚ ਵੈਰੀਫਾਈ